PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਤਸਵੀਰਾਂ ਹਿਮਾਚਲ ਤੋਂ ਆਈਆਂ ਨੇ ਔਰ ਤਸਵੀਰਾਂ ਵੀ ਬੜੀਆਂ ਖਾਸ ਨੇ, ਕਿਉਂਕਿ ਬੀਤੇ ਦਿਨ ਕਿਸ ਤਰੀਕੇ ਦੇ ਨਾਲ ਸੁਖਵਿੰਦਰ ਸੁੱਖੂ ਦੇ ਮੰਤਰੀ ਜਗਤ ਸਿੰਘ ਨੇਗੀ ਦਾ ਵਿਰੋਧ ਹੋਇਆ, ਉਸ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਥੁਨਾਗ ਦੇ ਵਿੱਚ ਬੀਤੇ ਦਿਨ ਪਹੁੰਚੇ ਸੀ, ਮੰਡੀ ਦੇ ਵਿੱਚ ਬੀਤੇ ਦਿਨ ਪਹੁੰਚੇ ਸੀ, ਕਿਉਂਕਿ ਮੰਡੀ ਦੇ ਵਿੱਚ ਹਾਲ ਹੀ ਦੇ ਕੁਝ ਦਿਨ ਪਹਿਲਾਂ ਕਿਸ ਤਰੀਕੇ ਦੇ ਨਾਲ ਫਲੈਸ਼ ਫਲੱਡ ਆਇਆ ਸੀ, ਜਿਸ ਤਰੀਕੇ ਦੇ ਨਾਲ ਬਹੁਤ ਜ਼ਿਆਦਾ ਬਰਸਾਤ ਹੋਈ ਸੀ, ਮਾਨਸੂਨ ਦੀ ਬਰਸਾਤ ਹੋਈ ਸੀ, ਉਸ ਤੋਂ ਪਹਿਲਾਂ ਜੋ ਮੰਡੀ ਦੇ ਵਿੱਚ ਹਾਲਾਤ ਸੀ ਕਾਫੀ ਜ਼ਿਆਦਾ ਖਰਾਬ ਹੋ ਗਏ ਸੀ ਔਰ ਜਿਸ ਤਰੀਕੇ ਦੇ ਨਾਲ ਫਲੈਸ਼ ਫਲੱਡ ਆਇਆ, ਨੁਕਸਾਨ ਵੀ ਕਾਫੀ ਜ਼ਿਆਦਾ ਹੋਇਆ ਸੀ। ਉਸੇ ਇਲਾਕੇ ਦੇ ਵਿੱਚ ਥੁਨਾਗ ਇੱਕ ਏਰੀਆ ਵਾ, ਉਸ ਥਾਂ ਦੇ ਉੱਤੇ ਇੱਕ ਕਾਲਜ ਹੈ, ਉਸ ਕਾਲਜ ਦੇ ਵਿੱਚ ਵੀ ਕਈ ਵਿਦਿਆਰਥੀ ਫਸ ਗਏ ਸੀ ਤੇ ਜਦੋਂ ਮੰਤਰੀ ਉਸ ਇਲਾਕੇ ਦਾ ਦੌਰਾ ਕਰਨ ਦੇ ਲਈ ਪਹੁੰਚੇ ਤਾਂ ਉਹਨਾਂ ਦੀ ਗੱਡੀ ਦੇ ਉੱਤੇ ਕਿਸੇ ਨੇ ਜੁੱਤਾ ਫੇਂਕ ਦਿੱਤਾ। ਉਸ ਤੋਂ ਬਾਅਦ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ, ਮੰਤਰੀ ਸਾਹਿਬ ਨੂੰ ਰੋਕਿਆ ਗਿਆ ਤੇ ਕੁਝ ਲੋਕ ਉਹਨਾਂ ਦੀ ਗੱਡੀ ਦੇ ਅੱਗੇ ਲੰਮੇ ਪੈ ਗਏ, ਤਾਂ ਜ਼ਬਰਦਸਤ ਵਿਰੋਧ ਹੋਇਆ। ਤਾਂ ਇਸ ਦੇ ਉੱਤੇ ਜਗਤ ਨੇਗੀ ਦਾ ਇਹ ਕਹਿਣਾ ਸੀ, ਜਗਤ ਸਿੰਘ ਨੇਗੀ ਦਾ ਇਹ ਗੱਲ ਕਹਿਣੀ ਸੀ ਕਿ ਜੋ ਵਿਰੋਧ ਹੈ ਇਹ ਬੀਜੇਪੀ ਜਾਣਬੁੱਝ ਕੇ ਕਰਾ ਰਹੀ ਹੈ, ਬੀਜੇਪੀ ਦੇ ਵਰਕਰ ਕਰ ਰਹੇ ਨੇ, ਇਹਨਾਂ ਦੇ ਵਿੱਚ ਆਮ ਲੋਕ ਨਹੀਂ ਨੇ। ਹਾਲਾਂਕਿ ਕੀ ਸੱਚਾਈ ਹੈ ਔਰ ਕੀ ਨਹੀਂ, ਇਹ ਬਾਅਦ ਵਿੱਚ ਪਤਾ ਚੱਲੇਗਾ। ਔਰ ਪ੍ਰੋਟੈਸਟ ਹੋ ਕਿਉਂ ਰਿਹਾ, ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਦਰਅਸਲ ਇੱਕ ਕਾਲਜ ਹੈ ਥੁਨਾਗ ਦੇ ਵਿੱਚ, ਇਸ ਨੂੰ ਹੁਣ ਸ਼ਿਫਟ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਇਸ ਕਾਲਜ ਨੂੰ ਥੁਨਾਗ ਤੋਂ ਲੈ ਕੇ ਗੋਹਰ ਉਪਮੰਡਲ ਦੇ ਗੁਢਾਰੀ ਦੇ ਵਿੱਚ ਸ਼ਿਫਟ ਕੀਤਾ ਜਾਣਾ ਹੈ। ਇਹਦੀ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕੀ ਹੈ ਤੇ ਲੋਕ ਕਹਿ ਰਹੇ ਨੇ ਕਿ ਨੋਟੀਫਿਕੇਸ਼ਨ ਨੂੰ ਰੱਦ ਕੀਤਾ ਜਾਵੇ। ਉਸ ਵੇਲੇ ਤੱਕ ਇਸੇ ਤਰੀਕੇ ਦੇ ਨਾਲ ਜੋ ਕਾਂਗਰਸ ਪਾਰਟੀ ਦੇ ਵਿਧਾਇਕ ਨੇ ਉਹਨਾਂ ਦਾ ਇਸੇ ਤਰੀਕੇ ਦੇ ਨਾਲ ਵਿਰੋਧ ਜਾਰੀ ਹੋਵੇਗਾ, ਭਾਵੇਂ ਉਹ ਵਿਧਾਇਕ ਹੋਵੇ ਜਾਂ ਫਿਰ ਐਮਐਲਏ ਹੋਵੇ ਜਾਂ ਫਿਰ ਕਿਸੇ ਵੀ ਵੱਡੀ ਕੁਰਸੀ ਦੇ ਉੱਤੇ, ਅਹੁਦੇ ਦੇ ਉੱਤੇ ਬੈਠਾ ਹੋਵੇ, ਉਹਨਾਂ ਦਾ ਇਸੇ ਤਰੀਕੇ ਦੇ ਨਾਲ ਵਿਰੋਧ ਹੋਵੇਗਾ। ਤਾਂ ਜਗਤ ਸਿੰਘ ਨੇਗੀ ਕਿੰਨੌਰ ਤੋਂ ਐਮਐਲਏ ਨੇ, ਉਹਨਾਂ ਕੋਲ ਹਾਰਟੀਕਲਚਰ, ਰੈਵਨਿਊ ਤੇ ਟ੍ਰਾਈਬਲ ਮਿਨਿਸਟਰ ਦਾ ਮੰਤਰਾਲਾ ਹੈ। ਤੇ ਜਦੋਂ ਇਹ ਏਰੀਆ ਦੇ ਵਿੱਚ ਪਹੁੰਚੇ ਸੀ ਮੰਡੀ ਇਲਾਕੇ ਦੇ ਵਿੱਚ ਕਿ ਦੇਖੀਏ ਕਿੰਨਾ ਨੁਕਸਾਨ ਹੋਇਆ, ਕਿਸ ਤਰੀਕੇ ਨਾਲ ਮੰਡੀ ਦੇ ਇਲਾਕੇ ਦੀ ਭਰਪਾਈ ਕਰਨੀ ਹੈ, ਲੋਕਾਂ ਨੂੰ ਕਿਵੇਂ ਸਹੂਲਤਾਂ ਦੇਣੀਆਂ ਨੇ, ਤਾਂ ਉਲਟਾ ਲੋਕਾਂ ਨੇ ਇਹਨਾਂ ਨੂੰ ਇਲਾਕੇ ਦੇ ਵਿੱਚ ਘੇਰ ਲਿਆ ਔਰ ਕਿਹਾ ਕਿ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਕਾਲਜ ਨੂੰ ਸ਼ਿਫਟ ਨਹੀਂ ਹੋਣ ਦੇਵਾਂਗੇ। ਹਾਲਾਂਕਿ ਜਗਤ ਨੇਗੀ ਦਾ ਇਹ ਗੱਲ ਕਹਿਣੀ ਹੈ ਕਿ ਇਹਦੇ ਵਿੱਚ ਜਿਹੜੇ ਕੁਝ ਦੁਕਾਨਦਾਰ ਨੇ ਉਹ ਚਾਹ ਰਹੇ ਨੇ ਕਿ ਕਾਲਜ ਨੂੰ ਸ਼ਿਫਟ ਨਾ ਕੀਤਾ ਜਾਵੇ, ਲੇਕਿਨ ਕਿਉਂਕਿ ਵਿਦਿਆਰਥੀ ਔਰ ਵਿਦਿਆਰਥੀਆਂ ਦੇ ਜਿਹੜੇ ਮਾਪੇ ਨੇ ਉਹ ਕਾਫੀ ਚਿੰਤਿਤ ਨੇ। ਇਹ ਇਲਾਕਾ ਇਸ ਤਰੀਕੇ ਦਾ ਕਿ ਇੱਥੇ ਕਦੇ ਵੀ ਆਉਣ ਵਾਲੇ ਭਵਿੱਖ ਦੇ ਵਿੱਚ ਵੀ ਬਾੜ੍ਹ ਆ ਸਕਦੀ ਹੈ ਤੇ ਇਸ ਤੋਂ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਹੜ੍ਹ ਵਰਗੇ ਹਾਲਾਤ ਬਣੇ ਨੇ ਔਰ ਹੜ੍ਹ ਆਏ ਵੀ ਨੇ। ਇਸ ਕਰਕੇ ਕਾਲਜ ਨੂੰ ਹੋਰ ਥੁਨਾਗ ਤੋਂ ਸ਼ਿਫਟ ਕੀਤਾ ਜਾਣਾ ਵਾ ਗੋਰ ਉਪਮੰਡਲ ਦੇ ਗੁਢਾਰੀ ਦੇ ਵਿੱਚ। ਇਸੇ ਗੱਲ ਦਾ ਵਿਰੋਧ ਹੋ ਰਿਹਾ ਤੇ ਵਿਰੋਧ ਦੀਆਂ ਤਸਵੀਰਾਂ ਦੇਖ ਲਓ ਕਿ ਇਸ ਤਰੀਕੇ ਦੇ ਨਾਲ ਜ਼ਬਰਦਸਤ ਵਿਰੋਧ ਕੀਤਾ ਜਾ ਰਿਹਾ ਹੈ। ਉਹਨਾਂ ਦੀ ਗੱਡੀ ਨੂੰ ਘੇਰਿਆ ਹੋਇਆ ਲੋਕਾਂ ਨੇ ਔਰ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕਾਂਗਰਸ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਜਗਤ ਸਿੰਘ ਨੇਗੀ ਹਾਏ ਹਾਏ ਦੇ ਨਾਅਰੇ ਲਗਾਏ ਜਾ ਰਹੇ ਨੇ। ਦੱਸਿਆ ਜਾ ਰਿਹਾ ਕਿ ਕਿਸੇ ਨੇ ਬੂਟ ਵੀ ਲਾਹ ਕੇ ਉਹਨਾਂ ਦੀ ਗੱਡੀ ਦੇ ਉੱਤੇ ਵਗਾ ਕੇ ਮਾਰਿਆ। ਉਸ ਤੋਂ ਬਾਅਦ ਕਾਲੀਆਂ ਝੰਡੀਆਂ ਦਿਖਾਈਆਂ ਗਈਆਂ। ਇਸ ਪ੍ਰੋਟੈਸਟ ਦੇ ਵਿੱਚ ਨਾ ਸਿਰਫ ਮਹਿਲਾਵਾਂ, ਬੰਦੇ ਔਰ ਬੱਚੇ ਵੀ ਸ਼ਾਮਿਲ ਹੋਏ ਨੇ। ਬੱਚੇ ਬਾਹਲੇ ਛੋਟੇ ਵੀ ਨਹੀਂ, ਮਤਲਬ ਕਿ ਜੋ ਯੰਗਸਟਰ ਹੁੰਦੇ ਨੇ, ਟੀਨੇਜਰ ਹੁੰਦੇ ਨੇ, ਉਹ ਵੀ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਿਲ ਹੋਏ ਦੱਸੇ ਜਾ ਰਹੇ ਨੇ। ਦੇਖੋ, ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ ਨੇ। ਜਗਤ ਸਿੰਘ ਨੇਗੀ ਦੀ ਗੱਡੀ ਨੂੰ ਪੂਰੇ ਤਰੀਕੇ ਦੇ ਨਾਲ ਘੇਰਿਆ ਹੋਇਆ, ਗੱਡੀ ਨਾ ਅੱਗੇ ਜਾ ਰਹੀ ਹੈ ਨਾ ਪਿੱਛੇ ਜਾ ਰਹੀ ਹੈ ਉਸ ਤੋਂ ਬਾਅਦ ਜੋ ਸਿਕਿਉਰਿਟੀ ਪਰਸਨ ਹੁੰਦੇ ਆ, ਜੋ ਐਮਐਲਏ ਨੂੰ ਔਰ ਮੰਤਰੀ ਨੂੰ ਸਿਕਿਉਰਿਟੀ ਮਿਲੀ ਹੁੰਦੀ ਹੈ, ਉਹ ਗੱਡੀ ਚੋਂ ਬਾਹਰ ਨਿਕਲਦੇ ਆ, ਲੋਕਾਂ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰਦੇ ਆ। ਨਾਅਰੇਬਾਜ਼ੀ ਜ਼ਬਰਦਸਤ ਹੋ ਰਹੀ ਹੈ। ਜਦੋਂ ਲੋਕ ਨਹੀਂ ਸਮਝੇ ਤਾਂ ਪੁਲਿਸ ਨੇ ਹਲਕਾ ਬਲ ਪ੍ਰਯੋਗ ਵੀ ਕੀਤਾ, ਤਾਂ ਹਲਕੀ ਮੁਲਕੀ ਧੱਕਾ ਮੁੱਕੀ ਵੀ ਹੋਈ ਹੈ ਪਿੱਛੇ। ਤਾਂ ਦੇਖੋ ਉਹਨਾਂ ਦੀ ਗੱਡੀ ਨੂੰ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚੋਂ ਕਢਾਇਆ ਗਿਆ। ਉੱਪਰ ਕਾਲੇ ਝੰਡੇ, ਕਾਲੇ ਕੱਪੜੇ ਸੁੱਟੇ ਗਏ ਨੇ ਤੇ ਨਾਲ ਦੀ ਨਾਲ ਕੁਝ ਲੋਕ ਦੂਰ ਤੋਂ ਹੀ ਆਪਣੇ ਜੁੱਤੇ ਵਗਾ ਕੇ ਮਾਰ ਰਹੇ ਨੇ। ਤਾਂ ਮੰਡੀ ਜ਼ਿਲ੍ਹੇ ਦੀਆਂ ਇਹ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਮੰਡੀ ਇਲਾਕੇ ਦੀਆਂ ਤਸਵੀਰਾਂ ਦਿਖਾ ਰਿਹਾ ਤੇ ਕਿਸ ਤਰੀਕੇ ਦੇ ਨਾਲ ਵਿਰੋਧ ਹੋ ਰਿਹਾ। ਕਿਉਂ? ਕਿਉਂਕਿ ਕਾਲਜ ਨੂੰ ਸ਼ਿਫਟ ਕੀਤਾ ਜਾਣਾ। ਗੌਰਤਲਬ ਹੈ ਕਿ ਸਰਾਜ ਘਾਟੀ ਦੇ ਥੁਨਾਗ ਦੇ ਵਿੱਚ 20 ਜੂਨ ਤੇ 1 ਜੁਲਾਈ ਨੂੰ ਫਲੈਸ਼ ਫਲੱਡ ਆਇਆ ਸੀ। ਇਸ ਦੌਰਾਨ ਬਾਗਬਾਨੀ ਕਾਲਜ ਦੇ ਬੱਚੇ ਵੀ ਇਸ ਥਾਂ ਦੇ ਉੱਤੇ ਫਸ ਗਏ ਸੀ। ਬਾਅਦ ਵਿੱਚ ਉਹਨਾਂ ਨੂੰ ਇਸ ਥਾਂ ਦੇ ਉੱਤੋਂ ਕੱਢਿਆ ਗਿਆ ਸੀ। ਸੜਕਾਂ ਔਰ ਘਾਟੀ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ। ਇਸੇ ਵਜ੍ਹਾ ਤੇ ਸਰਕਾਰ ਇਸ ਥਾਂ ਤੋਂ ਕਾਲਜ ਨੂੰ ਸ਼ਿਫਟ ਕਰਨਾ ਚਾਹੁੰਦੀ ਹੈ, ਜਿਸ ਦਾ ਲੋਕ ਵਿਰੋਧ ਕਰ ਰਹੇ ਨੇ। ਨੇਗੀ ਕਿਉਂਕਿ ਬਾਗਬਾਨੀ ਮੰਤਰੀ ਨੇ ਤੇ ਬਾਗਬਾਨੀ ਕਾਲਜ ਦੇ ਵਿੱਚ ਹੀ ਇਹ ਸਾਰਾ ਕੁਝ ਹੋਇਆ, ਇਸ ਕਰਕੇ ਉਹਨਾਂ ਦਾ ਵਿਰੋਧ ਇਸ ਥਾਂ ਦੇ ਉੱਤੇ ਬਹੁਤ ਜ਼ਿਆਦਾ ਹੋ ਰਿਹਾ ਹੈ। ਵਿਰੋਧ ਜ਼ਬਰਦਸਤ ਉਹਨਾਂ ਨੂੰ ਝੱਲਣਾ ਪਿਆ ਹੈ। ਤੇ ਇਸ ਤੋਂ ਬਾਅਦ ਮੰਤਰੀ ਨੇ ਕਿਹਾ ਕਿ ਕਾਲਜ ਗੋਹਰ ਉਪਮੰਡਲ ਦੇ ਗੁਡਾਰੀ ਦੇ ਵਿੱਚ ਸ਼ਿਫਟ ਹੋਵੇਗਾ। ਹਾਲਾਂਕਿ ਲੋਕ ਕਹਿ ਰਹੇ ਨੇ ਕਿ ਨਾ ਕੀਤਾ ਜਾਵੇ। ਇਸ ਦੇ ਉੱਤੇ ਮੰਤਰੀ ਸਾਹਿਬ ਦਾ ਕਹਿਣਾ ਸੀਗਾ ਕਿ ਇਹ ਮੇਰੇ ਹੱਥ ਵਿੱਚ ਨਹੀਂ ਹੈ, ਮੈਂ ਆਪਣੀ ਗੱਲ ਸਰਕਾਰ ਦੇ ਅੱਗੇ ਰੱਖ ਸਕਦਾ। ਸਰਕਾਰ ਨੇ ਇੱਕ ਫੈਸਲਾ ਲੈਣਾ, ਜੇਕਰ ਸਰਕਾਰ ਇਸੇ ਥਾਂ ਦੇ ਉੱਤੇ ਰਹਿਣ ਦਿੰਦੀ ਹੈ ਤਾਂ ਮੈਂ ਕੀ ਕਰ ਸਕਦਾ, ਤੇ ਜੇ ਸ਼ਿਫਟ ਸਰਕਾਰ ਕਰਨਾ ਚਾਹੁੰਦੀ ਹੈ ਤੇ ਫਿਰ ਉਸ ਨੂੰ ਕੋਈ ਰੋਕ ਵੀ ਨਹੀਂ ਸਕਦਾ। ਤਾਂ ਕਿੰਨੌਰ ਤੋਂ ਐਮਐਲਏ ਨੇ ਹਾਰਟੀਕਲਚਰ, ਰੈਵਨਿਊ ਤੇ ਟ੍ਰਾਈਬਲ ਮੰਤਰਾਲਾ ਉਹਨਾਂ ਦੇ ਕੋਲ ਹੈ ਜਗਤ ਸਿੰਘ ਨੇਗੀ ਦਾ, ਜਿਨ੍ਹਾਂ ਦਾ ਜ਼ਬਰਦਸਤ ਵਿਰੋਧ ਹੋਇਆ, ਘਿਰਾਵ ਹੋਇਆ। ਉਹਦੀਆਂ ਤਸਵੀਰਾਂ ਜ਼ਰਾ ਦੇਖ ਲਓ।
ਜਬ ਤੱਕ ਬੋਲੇ।